ਸਤਿ ਸ਼੍ਰੀ ਅਕਾਲ ਜੀ ਕਿਸਾਨ ਦੋਸਤੋ। ਖੇਤ ਪਾਣੀ ਚੱਲ ਰਿਹਾ, ਗੱਠਾਂ ਬਣਾਈਆਂ ਨਹੀਂ, ਨਾ ਹੀ ਅੱਗ ਲਾਈ ਆ। ਅੱਗ ਤਾਂ ਬਹੁਤ ਸਾਲਾਂ ਤੋਂ ਨਹੀਂ ਕਿਸਾਨ ਵੀਰੇ ਲਾਉਂਦੇ ਸਾਡੇ। ਤੇ ਇਹਨਾਂ ਨਾਲ ਗੱਲਬਾਤ ਕਰਦੇ ਆਂ ਵੀ ਜੇ ਸਰੋਂ ਦੀ ਬਿਜਾਈ ਕਰਨੀ ਆ, ਇਹ ਖੇਤ ਵੀ ਵਾਹ ਕੇ ਬੀਜਣਾ, ਕਿਵੇਂ ਕਰਨਾ। ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਇਹ ਜਿਹੜੀ ਤੁਸੀਂ ਖੇਤ ਰੌਣੀ ਕਰ ਰਹੇ ਹੋ, ਇਹ ਖੇਤ ਹੁਣ ਵਾਹੁਣਾ ਜੀ?
ਨਹੀਂ ਜੀ, ਇਹ ਸਰੋਂ ਬੀਜਤੀ ਜੀ, ਇਹ 'ਚ ਛਿੱਟਾ ਲਾਤਾ।
ਹਾਂਜੀ।
ਤੇ ਉਹ ਤੋਂ ਬਾਅਦ ਹੁਣ ਇਹਨੂੰ ਪਾਣੀ ਲਾ ਕੇ ਛੱਡ ਦਿੱਤਾ ਜਾਊਗਾ ਤੇ ਉਹ ਤੋਂ ਬਾਅਦ ਇਹ 'ਚ ਜੰਮ ਆਉਣੀ ਆ ਜੀ ਸਰੋਂ।
ਸਰੋਂ।
ਪਿਛਲੀ ਵਾਰ ਅਸੀਂ ਕਣਕ ਬੀਜੀ ਸੀ ਇਸੇ ਵਿਧੀ ਨਾਲ।
ਕਿੰਨਾ ਰਕਬਾ ਲਾਇਆ ਜੀ ਪਿਛਲੀ ਵਾਰ ਕਣਕ ਦਾ?
ਪਿਛਲੀ ਵਾਰ ਆਪਾਂ 1 ਕਿੱਲਾ ਲਾਇਆ ਸੀ ਕਣਕ ਦਾ ਤੇ ਉਹਦਾ ਝਾੜ ਬਹੁਤ ਵਧੀਆ ਰਿਹਾ, 27-28 ਕੁਇੰਟਲ ਦਾ ਝਾੜ ਰਿਹਾ।
ਬਹੁਤ ਵਧੀਆ ਝਾੜ ਸੀ। ਤੇ ਗੁੱਲੀ ਡੰਡੇ ਦੀ ਸਮੱਸਿਆ?
ਨਾ, ਜਮਾ ਹੀ ਨਾ ਕੋਈ ਸਪਰੇਅ ਕਰੀ, ਨਾ ਕੁਛ, ਕੁਛ ਨਹੀਂ ਕਰਿਆ।
ਬਹੁਤ ਖਰਚੇ ਘੱਟ।
ਹਾਂ, ਜਮਾ ਹੀ ਕੁਛ ਨਹੀਂ, 400 ਰੁਪਏ 'ਚ ਸਮਝ ਲਓ ਜੀ ਕਣਕ ਬੀਜੀ ਗਈ ਆਪਣੀ।
ਕਿਆ ਬਾਤ ਹੈ।
ਸਿਰਫ ਮਲਚਰ ਦਾ ਜਿੰਨਾ ਕੁ ਤੇਲ ਲੱਗਿਆ, ਬਸ ਉਹੀ ਆਪਣਾ ਸੀਗਾ।
ਯਾਨੀ ਜਿਹੜੇ ਕਿਸਾਨ ਗੁੱਲੀ ਡੰਡੇ ਨਾਲ ਦੋ ਚਾਰ ਹੁੰਦੇ ਨੇ, ਤਿੰਨ ਤਿੰਨ ਸਪਰੇਹਾਂ ਦਾ ਖਰਚਾ ਕਰਦੇ, ਉਹਨਾਂ ਲਈ ਇਹ ਟੈਕਨੀਕ ਬਹੁਤ ਵਧੀਆ।
ਬਹੁਤ ਵਧੀਆ ਜੀ, ਇਹ ਜਮਾ ਹੀ ਕੋਈ ਖਰਚਾ ਨਹੀਂ ਹੈਗਾ। ਤੇ ਬਾਕੀ ਕਿਉਂਕਿ ਕਣਕ ਤਾਂ ਲਗਭਗ ਲਾਉਣੀ ਹੁੰਦੀ ਹੈ ਜਿਹਨੇ ਲਾਉਣੀ ਆ, ਤੇ 1500 ਤੋਂ ਲੈ ਕੇ ਹੁਣ 2000 ਰੁਪਏ ਤੱਕ ਦੀ ਸਪਰੇਅ ਆਉਂਦੀ ਆ ਜੀ।
ਤੇ ਇਹ ਜਿਹੜੀ ਤਕਨੀਕ ਆ, ਇਹ ਤੁਸੀਂ ਦੇਖਿਆ ਵੀ ਕਣਕ 'ਚ ਵੀ ਕਾਮਯਾਬ ਆ, ਸਰੋਂ ਲਈ ਵੀ ਤੁਸੀਂ ਕਹਿ ਰਹੇ ਹੋ ਵੀ ਬਹੁਤ ਵਧੀਆ। ਇਹ ਤੁਸੀਂ ਕਿੱਥੋਂ ਪਤਾ ਲੱਗਿਆ ਤੁਹਾਨੂੰ, ਨੇੜੇ ਤੇੜੇ ਕੋਈ ਕਰਦਾ ਸੀ ਕਿਸਾਨ?
ਹਾਂ ਜੀ, ਸਾਡੇ ਉਰੇ ਮੀਟਿੰਗ ਹੋਈ ਸੀਗੀ ਪਿੰਡ ਤੇ ਖੇਤੀਬਾੜੀ ਮਹਿਕਮੇ ਨੇ ਲਾਈ ਸੀ।
ਓਕੇ।
ਤੇ ਉਸ ਦੇ ਵਿੱਚ ਇਹਦੇ ਬਾਰੇ ਦੱਸਿਆ ਗਿਆ ਸੀ ਤੇ ਉਹਨਾਂ ਨਾਲ ਮੈਂ ਗੱਲ ਕਰੀ ਸੀ ਤੇ ਗੱਲ ਕਰਨ ਤੋਂ ਬਾਅਦ ਉਹਨਾਂ ਨੇ ਫਿਰ ਮੈਨੂੰ ਇਹਦੇ ਬਾਰੇ ਜਾਣਕਾਰੀ ਦਿੱਤੀ ਤੇ ਉਹ ਤੋਂ ਬਾਅਦ ਫਿਰ ਮੈਂ ਕਰਕੇ ਦੇਖੀ ਆਪ ਥੋੜ੍ਹੇ ਰਕਬੇ ਲਈ, ਇੱਕ ਥੋੜ੍ਹੇ ਇੱਕ ਕਿੱਲੇ।
ਬਾਕੀ ਕਿਸਾਨਾਂ ਨੂੰ ਜਿਹੜਾ ਤੁਸੀਂ ਤਜਰਬਾ ਕੀਤਾ ਪਿਛਲੇ ਸਾਲ, ਕੀ ਕਹੋਗੇ ਵੀ ਕਿਵੇਂ ਆ ਟੈਕਨੀਕ?
ਟੈਕਨੀਕ ਬਹੁਤ ਵਧੀਆ ਜੀ। ਤੇ ਕਈ ਆਲੇ ਦੁਆਲੇ ਵਾਲੇ ਜਿੰਨੇ ਵੀ ਮਤਲਬ ਇੱਥੇ ਬੰਦੇ ਸਾਡੇ ਨਾਲ ਖੇਤੀ ਕਰਦੇ, ਉਹਨਾਂ ਨੇ ਸਾਰਿਆਂ ਨੇ ਦੇਖੀ ਇਹ ਤਕਨੀਕ। ਤੇ ਉਹਨਾਂ ਨੇ ਵੀ ਕਣਕ ਵੀ ਦੇਖੀ, ਕਣਕ ਵੀ ਉਹਨਾਂ ਨੂੰ ਬਹੁਤ ਪਸੰਦ ਆਈ, ਵੀ ਕਹਿੰਦੇ ਬਹੁਤ ਵਧੀਆ।
ਠੀਕ ਹੈ।
ਤੇ ਮੈਨੂੰ ਲੱਗਦਾ ਵੀ ਐਤਕੀ ਦੋ ਚਾਰ ਕਿਸਾਨ ਆਪਣੇ ਨਾਲ ਲਾ ਕੇ ਦੇਖਣਗੇ, ਟਰਾਈ ਕਰਨਗੇ।
ਠੀਕ ਹੈ ਵੀਰ ਜੀ, ਧੰਨਵਾਦ ਜੀ। ਸਤਿ ਸ਼੍ਰੀ ਅਕਾਲ।